ਹਾਂਜੀ। ਲਓ ਜੀ, ਰੁੜਕੇ 'ਚ ਵੀ ਤੂਫਾਨ ਆ ਗਿਆ। ਕਿੱਦਾਂ ਭਾਜੀ? ਦੇਖੋ, ਮੀਂਹ ਪੈ ਰਿਹਾ ਬਹੁਤ ਤੇਜ਼, ਇੱਕਦਮ ਹੀ ਆ ਗਿਆ। ਠੀਕ ਆ, ਪਾਣੀ ਤੁਹਾਨੂੰ ਦਿਖਾ ਦਵਾਂ, ਉਹ ਦੇਖੋ ਕਿੱਦਾਂ ਮੂਹਰੇ ਖੜਾ ਸਾਰਾ ਹੀ, ਹੈਂ। ਸਾਰੇ ਪਾਣੀ ਖੜਾ ਮੂਹਰੇ। ਇੱਥੇ ਪਾਣੀ ਜਮ੍ਹਾਂ ਹੋ ਜਾਂਦਾ, ਕਿਉਂਕਿ ਨਿਕਲਦਾ ਨਹੀਂ ਕੋਈ ਏਰੀਆ ਹੈਗਾ ਨਾ। ਤੇ ਬਾਕੀ ਦੇਖੋ, ਇਹ ਧੁਰ ਤੱਕ ਹੁਣ ਖੜਾ ਹੋਣਾ ਪਾਣੀ, ਠੀਕ ਆ। ਉਹ ਹੁਣ ਦਿਖਾ ਕੇ ਲੈ ਕੇ ਆਉਣਾ। ਤੇ ਰੁੜਕੇ ਨੂੰ ਵੀ ਆ, ਪਾਣੀ ਇੱਧਰ ਵੀ ਆ, ਠੀਕ ਆ। ਪਾਣੀ ਆਇਆ ਦੇਖੋ ਤਾਂ ਇੱਧਰ ਵੀ ਇੱਦਾਂ ਦਾ ਸਿਸਟਮ, ਦੇਖੋ ਪਾਣੀ ਗਲੀਆਂ 'ਚ ਵੀ ਪਾਣੀ, ਠੀਕ ਆ। ਇੱਧਰ ਵੀ ਉਹ ਤੱਕ ਪਾਣੀ ਜ਼ਿਆਦੇ ਆ ਗਿਆ ਪਾਣੀ। ਥੱਲੇ ਦੇਖੋ ਚੱਲ ਰਿਹਾ, ਜ਼ਿਆਦੇ ਆ ਗਿਆ ਪਾਣੀ। ਮੀਂਹ ਬਹੁਤ ਇੱਕਦਮ ਹੀ ਆ ਗਿਆ, ਠੀਕ ਹੈ। ਗਲੀਆਂ ਵੀ ਸਾਰੀਆਂ ਹੀ ਪਾਣੀ ਹੀ ਪਾਣੀ ਹੋ ਗਿਆ, ਦੇਖੋ, ਠੀਕ ਹੈ। ਬਹੁਤ ਹੱਦ ਤੱਕ ਪਾਣੀ ਹੀ ਪਾਣੀ ਹੈ, ਪਾਣੀ ਆਇਆ ਜ਼ਿਆਦੇ, ਦੇਖੋ। ਇੱਧਰੋਂ ਵੀ, ਦੇਖੋ ਵੀ। ਉਹ ਬੱਲੇ ਅੰਕਲ, ਸਾਰੀਆਂ ਗਲੀਆਂ ਪਾਣੀ ਨਾਲ ਭਰ ਗਈਆਂ, ਠੀਕ ਹੈ। ਬਹੁਤ ਤੱਕ ਫਲੈਸ਼ ਚੱਲਦੀ ਹੈ ਨਾ, ਆਹ ਦੇਖੋ। ਸਾਰੀਆਂ ਹੀ ਦੇਖੋ। ਤੇ ਪਾਣੀ ਹਲੇ ਹੋਰ ਜਮ੍ਹਾਂ ਹੋ ਜਾਣਾ, ਦੇਖੋ। ਠੀਕ ਹੈ ਜੀ। ਇੱਕ ਪਾਣੀ ਜਿੱਧਰ ਆਇਆ, ਉੱਧਰ ਲੋਕਾਂ ਲਈ ਅਰਦਾਸ ਕਰੋ ਕਿ ਹਾਂ ਬਈ, ਉਹਨਾਂ ਦੇ ਵਿਚਾਰਿਆਂ ਦੇ ਜਿਹੜੇ ਘਰ ਖਰਾਬ ਹੋਏ ਆ, ਉਹ ਮਾੜੇ ਮੋਟੇ ਸੈੱਟ ਰਹਿ ਜਾਣ, ਹਨਾ। ਤੇ ਸਮਾਨ ਸਮੂਨ ਤਾਂ ਕਈ ਬੰਦਿਆਂ ਦਾ ਰੁੜ ਗਿਆ, ਹਨਾ। ਆਹ ਦੇਖੋ, ਪੈਰ ਕਿੰਨੇ ਕਿੰਨੇ ਡੁੱਬਦੇ। ਕਈ ਬੰਦਿਆਂ ਵਿਚਾਰਿਆਂ ਦਾ ਸਮਾਨ ਰੁੜ ਗਿਆ ਆ, ਠੀਕ ਆ। ਉਹਦੇ ਲਈ ਬਾਕੀ ਰੁੜਕੇ 'ਚ ਵੀ ਪਾਣੀ ਆ ਗਿਆ, ਦੇਖੋ ਮੀਂਹ ਦਾ। ਸਾਰੀਆਂ ਹੀ ਗਲੀਆਂ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਠੀਕ ਆ। ਯਾਰ, ਮੀਂਹ ਨੇ ਬੁਰਾ ਹਾਲ ਬਹੁਤ ਕੀਤਾ, ਲਗਾਤਾਰ ਪੈਣ ਨਾਲ ਡੈਮ ਡੂਮ ਵੀ ਕਈ ਮੇਰੇ ਖਿਆਲ ਨਾਲ ਟੁੱਟ ਗਏ, ਠੀਕ ਹੈ ਜੀ। ਤੇ ਉਹਨਾਂ ਵਿਚਾਰਿਆਂ ਦੇ ਅਰਦਾਸਾਂ ਕਰੋ ਜਿਹੜੇ ਲਾਗੇ ਲਾਗੇ ਪਿੰਡ ਆ, ਹਨਾ, ਡੈਮ ਦੇ ਜਾਂ ਹੋਰ, ਹਨਾ।
ਡੈਮ ਦੇ ਲਾਗੇ ਜਿਹੜੇ ਪਿੰਡ ਆ, ਉਹਨਾਂ ਬੰਦਿਆਂ ਲਈ ਅਰਦਾਸਾਂ ਕਰੋ, ਹਾਂ ਵੀ ਉਹ ਬੰਦਿਆਂ ਦਾ ਬੁਰਾ ਹਾਲ ਨਾ ਹੋ ਜਾਵੇ, ਕਿਉਂਕਿ ਲੰਗਰ ਪਾਣੀ ਤਾਂ ਉਹਨਾਂ ਨੂੰ ਜਾ ਰਿਹਾ ਆ, ਠੀਕ ਆ। ਜਿਹੜੀ ਉਹਦੇ ਲਾਗੇ ਪਿੰਡ ਆ, ਉਹਨਾਂ ਨੂੰ ਜਿਹੜੇ ਵਿਚਾਰੇ ਕਰ ਰਹੇ ਆ ਰੋਟੀ ਪਾਣੀ ਦਾ, ਉਹ ਛੇਤੀ ਛੇਤੀ ਹੋਰ ਵੀ ਜਿਹੜੀਆਂ ਲੋੜਾਂ ਉਹ ਪੂਰੀਆਂ ਕੀਤੀਆਂ ਜਾਵੇ। ਚਾਚੀ ਕਿੱਦਾਂ ਜੀ? ਚਾਚਾ ਦੁੱਧ ਪਾਈ। ਇਹ ਹੋ ਗਿਆ ਹੁਣ ਮੀਂਹ ਖਤਮ, ਪਰ ਮੀਂਹ ਜ਼ਿਆਦਾ ਬੁਰਾ ਹਾਲ ਕਰਤਾ ਲੋਕਾਂ ਦਾ, ਠੀਕ ਹੈ। ਪਿੰਡਾਂ ਵਾਲਿਆਂ ਦੇ ਕਈ ਵਿਚਾਰਿਆਂ ਦੇ ਲੈਂਟਰ ਵੀ ਚੋਣ ਲੱਗ ਪਏ ਆ ਨਾ। ਚਲੋ ਆਪਣਾ ਜਿਹਾ ਸਹੀ ਆ, ਹਨਾ। ਤੇ ਸਾਰਾ ਹੀ ਹੋ ਗਿਆ। ਦੇਖੋ ਪਾਣੀ ਮਿੰਟਾਂ 'ਚ ਖੜ ਗਿਆ। ਹੁਣ ਮਾੜਾ ਜਿਹਾ ਸੈੱਟ ਕਰ ਲਾ, ਹੁਣ ਡਿੱਗਣ ਲੱਗਾ, ਕਿਉਂਕਿ ਦੁੱਧ ਲੈਣ ਆਇਆ ਸੀ। ਆਹ ਦੇਖੋ, ਕਿਉਂਕਿ ਇਹ ਇੰਟਰਲੋਕ ਲਾ ਤਾਂ ਦਿੱਤੇ ਆ, ਠੀਕ ਆ, ਪਰ ਇਹਦਾ ਪਾਣੀ ਕੱਢਣ ਨੂੰ ਥੋੜੀਆਂ ਥੋੜੀਆਂ ਜਿੱਦਾਂ ਕਹੀਏ ਹੌਦੀਆਂ ਆਈਆਂ, ਟਾਵੀਆਂ ਟੱਪੀਆਂ ਜਿਹੀਆਂ ਬਣਾਈਆਂ ਆ। ਦੇਖੋ, ਪਾਣੀ ਸਾਰੇ ਹੀ ਖੜਾ ਹੁਣ, ਠੀਕ ਹੈ। ਇੱਥੋਂ ਲੈ ਕੇ ਉਹ ਤੱਕ, ਬਹੁਤ ਦੂਰ ਤੱਕ ਆ ਪਾਣੀ, ਠੀਕ ਆ। ਅੱਗੇ ਵੀ ਇੱਥੇ ਖੜ ਜਾਂਦਾ। ਇੱਧਰ ਗਲੀਆਂ 'ਚ ਮੀਂਹ ਹਟ ਗਿਆ, ਠੀਕ ਆ। ਥੋੜਾ ਵਾਲਾ ਹੀ ਆ, ਇੰਨਾ ਨਹੀਂ, ਇਹ ਤਾਂ ਅੱਗੇ ਵੀ ਚਲੋ ਨਾਰਮਲ ਗੱਲ ਆ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁਰੂ ਕਾ ਆਪਣਾ, ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।